ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਸਿੰਘ ਭਕਨਾ ਤੇ ਪੰਜਾਬ ਦਾ ਜਿਹੜਾ ਬਜਟ ਹੈ ਦੋ ਹਜ਼ਾਰ ਸਤਾਰਾਂ ਤੇ ਅਠਾਰਾਂ ਦਾ ਜਿਹੜੇ ਬਜਟ ਹੈ ਨਿਕਲ ਕੇ ਸਾਹਮਣੇ ਆ ਚੁੱਕਿਆ ਹੈ। ਸੋ ਲਾਈਵ ਪ੍ਰੈਸ ਕਾਨਫਰੰਸ ਮਨਪ੍ਰੀਤ ਸਿੰਘ ਬਾਦਲ ਵੱਲੋਂ ਕੀਤੀ ਗਈ ਹੈ ਤੇ ਕਾਫੀ ਜਿਹੜੇ ਕਿ ਵੱਡੇ ਐਲਾਨ ਮਨਪ੍ਰੀਤ ਸਿੰਘ ਬਾਦਲ ਨੇ ਕੀਤੇ ਨੇ। ਤੇ ਕਿਸਾਨਾਂ ਦਾ ਜਿਹੜਾ ਕਰਜ਼ਾ ਹੈ ਪੰਦਰਾਂ ਸੌ ਕਰੋੜ ਰੁਪਏ ਦਾ, ਜਿਹੜਾ ਕਿ ਖੇਤੀ ਨਿਵੇਸ਼ ਦੀ ਜਿਹੜੇ ਨਵੀਆਂ ਨੀਤੀਆਂ ਨੂੰ ਲੈ ਕੇ ਕਾਫੀ ਕਰਜ਼ੇ ਜਿਹੜੇ ਕਿ ਪੰਜਾਬ ਸਰਕਾਰ ਵੱਲੋਂ ਮਾਫ ਕੀਤੇ ਗਏ ਨੇ। ਗਰੀਬਾਂ ਨੂੰ ਮੁਫਤ ਘਰ ਬਣਾ ਕੇ ਦੇਣ ਦੀ ਜਿਹੜੀ ਕਿ ਸਕੀਮ ਹੈ ਮਨਪ੍ਰੀਤ ਸਿੰਘ ਬਾਦਲ ਵੱਲੋਂ ਕੀਤੀ ਗਈ ਹੈ ਤੇ ਸਮਾਰਟਫੋਨ ਦੋ ਮਹੀਨੇ ਦੇ ਵਿੱਚ ਦੇਣ ਦੀ ਜਿਹੜੀ ਕਿ ਗੱਲ ਦੇ ਉੱਪਰ ਵੀ ਮੋਹਰ ਲੱਗ ਚੁੱਕੀ ਹੈ। ਸੋ ਸਮਾਰਟਫੋਨ ਲੈਣ ਵਾਲੇ ਨੌਜਵਾਨਾਂ ਦਾ ਜਿਹੜਾ ਕਿ ਕਰੇਜ਼ ਸੀ, ਉਹ ਕਰੇਜ਼ ਹੁਣ ਪੂਰਾ ਹੋ ਚੁੱਕਿਆ ਹੈ ਤੇ ਬਾਕੀ ਦੀ ਅਪਡੇਟਸ ਮੈਂ ਤੁਹਾਡੇ ਵਾਸਤੇ ਜਲਦੀ ਲੈ ਕੇ ਪਹੁੰਚ ਰਿਹਾ ਤੇ ਤੁਸੀਂ ਦੇਖਦੇ ਰਹੋ Aaj News Wala. ਸੋ ਦੋਸਤੋ, ਅਪਡੇਟ ਸਾਡੇ ਕੋਲ ਹੋਰ ਪਹੁੰਚ ਚੁੱਕੀ ਹੈ ਜੀ। ਹੁਣੇ ਹੁਣੇ ਸਟੂਡੀਓ ਤੋਂ ਸਾਨੂੰ ਸਿੱਧੀ ਲਾਈਵ ਕਵਰੇਜ ਦੇ ਵਿੱਚ ਜ਼ਰੀਏ ਜਿਹੜੀ ਕਿ ਰਿਪੋਰਟ ਪਹੁੰਚੀ ਹੈ ਜੀ, ਉਸ ਦੇ ਵਿੱਚ ਗੱਲ ਕਰੀਏ ਇੱਕ ਲੱਖ ਨੌਕਰੀ ਹਰ ਸਾਲ ਜਿਹੜੀ ਕਿ Capt Amarinder Singh ਸਰਕਾਰ ਵੱਲੋਂ ਐਲਾਨ ਕਰ ਦਿੱਤੀ ਗਈ ਹੈ ਤੇ ਇੱਕ ਲੱਖ ਨੌਕਰੀਆਂ ਜਿਹੜੀਆਂ ਕਿ ਨੌਜਵਾਨਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਦਿੱਤੀਆਂ ਜਾਣਗੀਆਂ ਤੇ ਇਹਦੇ ਇਹਦੇ ਤਹਿਤ ਆਪਣਾ ਰੋਜ਼ਗਾਰ ਸ਼ੁਰੂ ਕਰਨ ਵਾਸਤੇ ਵੀ ਜਿਹੜੇ ਕਿ ਵੱਖ-ਵੱਖ ਸਕੀਮਾਂ ਨੇ, ਉਹਨਾਂ ਸਕੀਮਾਂ ਦੇ ਉੱਪਰ ਕੰਮ ਕੀਤਾ ਜਾਊਗਾ। ਤੇ ਇਸ ਦੇ ਨਾਲ ਨਾਲ ਪ੍ਰਾਇਮਰੀ ਸਕੂਲਾਂ ਦੀ ਜੇਕਰ ਗੱਲ ਕਰੀਏ ਤਾਂ ਮੁੱਖ ਮੰਤਰੀ Capt Amarinder Singh ਵੱਲੋਂ ਜਿਹੜੀ ਕਿ ਗੱਲ ਨਿਕਲ ਕੇ ਆਈ ਸੀ, ਉਹਨਾਂ ਨੇ ਕਿਹਾ ਸੀ ਕਿ ਜਿਹੜਾ ਸਿੱਖਿਆ ਦਾ ਮਿਆਰ ਹੈ ਕਾਫੀ ਡਿੱਗਿਆ ਹੋਇਆ ਸਾਨੂੰ ਮਿਲਿਆ, ਸੋ ਇਸ ਮਿਆਰ ਨੂੰ ਉੱਪਰ ਚੁੱਕਣ ਵਾਸਤੇ ਕਾਫੀ ਜ਼ਿਆਦਾ ਸਿੱਖਿਆ ਖੇਤਰ ਦੇ ਵਿੱਚ ਪੈਸਾ ਇਨਵੈਸਟਮੈਂਟ ਕਰਨਾ ਪੈਣਾ। ਸੋ ਉਹਨਾਂ ਨੇ ਕਿਹਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲਾਤ ਨਹੀਂ ਆਉਣ ਦਿੱਤੀ ਜਾਊਗੀ ਤੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਵੀ ਐਲ ਕੇ ਜੀ ਤੇ ਪ੍ਰੀ ਨਰਸਰੀ ਵਰਗੀਆਂ ਕਲਾਸਾਂ ਜਿਹੜੀਆਂ ਕਿ ਸ਼ੁਰੂ ਕੀਤੀਆਂ ਜਾਣਗੀਆਂ। ਇਹਦੇ ਨਾਲ ਨਾਲ ਇੰਟਰਨੈਟ ਦੀ ਸੁਵਿਧਾ ਦੀ ਗੱਲ ਕਰੀਏ ਤਾਂ ਇੰਟਰਨੈਟ ਦੀਆਂ ਸੁਵਿਧਾ ਵੀ ਸਾਰੀਆਂ ਹੁਣ ਇਹਨਾਂ ਸਕੂਲਾਂ ਦੇ ਵਿੱਚ ਦਿੱਤੀਆਂ ਜਾਣਗੀਆਂ। ਆਨਲਾਈਨ ਜਿਹੜੀਆਂ ਕਿ ਤੁਸੀਂ ਡਾਊਨਲੋਡ ਕਰ ਸਕਦੇ ਹੋ ਉਹਨਾਂ ਦੀਆਂ ਕਿਤਾਬਾਂ। ਤੇ ਇਹਦੇ ਨਾਲ ਨਾਲ ਸਕਿੱਲ ਯੂਨੀਵਰਸਿਟੀਆਂ ਦੀ ਗੱਲ ਕਰੀਏ ਤਾਂ ਸਕਿੱਲ ਯੂਨੀਵਰਸਿਟੀਆਂ ਵੀ ਪੰਜਾਬ ਦੇ ਵਿੱਚ ਖੋਲ੍ਹੀਆਂ ਜਾਣਗੀਆਂ ਤੇ ਇਹਦੇ ਨਾਲ ਨਾਲ ਹੋਰ ਕਾਫੀ ਫੈਸਲੇ ਲਿੱਤੇ ਗਏ ਨੇ ਸੇ ਤੇ ਇਸ ਦੇ ਉੱਪਰ ਕਹਿ ਸਕਦੇ ਕਿ ਕੁੱਲ ਬਜਟ ਇੱਕ ਲੱਖ ਅਠਾਰਾਂ ਹਜ਼ਾਰ ਤੋਂ ਉੱਪਰ ਚਲਿਆ ਗਿਆ ਜੀ। ਇਹ ਬਹੁਤ ਵੱਡਾ ਬਜਟ ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਪੇਸ਼ ਕੀਤਾ ਗਿਆ। ਪਰ ਜੇਕਰ ਗੱਲ ਕਰੀਏ Shiromani akali dal ਦੇ ਜਿਹੜੇ ਕਿ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜ਼ਰੂਰ ਹੈ ਪਰ ਪੰਦਰਾਂ ਸੌ ਕਰੋੜ, ਪਰ ਟੋਟਲ ਜਿਹੜਾ ਕਰਜ਼ਾ ਹੈ ਉਹ ਨੱਬੇ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਹੈ ਜੀ। ਸੋ ਕਿਤੇ ਨਾ ਕਿਤੇ ਇਹ ਗੱਲ ਖਪਦੀ ਨਜ਼ਰ ਨਹੀਂ ਆ ਰਹੀ ਹੈ। ਤੇ ਇਹਦੇ ਨਾਲ ਨਾਲ ਇੱਕ ਗੱਲ ਹੋਰ ਵੀ ਉਹਨਾਂ ਨੇ ਕਹੀ ਹੈ ਕਿ ਇੱਕ ਪਾਸੇ Capt Amarinder Singh ਨੇ ਕਿਹਾ ਸੀ ਕਿ ਪੰਜਾਹ ਲੱਖ ਨੌਕਰੀ ਦਿੱਤੀ ਜਾਊਗੀ, ਪਰ ਹੁਣ ਜਿਹੜਾ ਕਿ ਤਾਜ਼ਾ ਐਲਾਨ ਨਿਕਲ ਕੇ ਸਾਹਮਣੇ ਆਇਆ ਉਸ ਐਲਾਨ ਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਕਿ ਹਰ ਸਾਲ ਇੱਕ ਲੱਖ ਨੌਕਰੀਆਂ ਦਿੱਤੀਆਂ ਜਾਣਗੀਆਂ। ਸੋ ਪੰਜ ਸਾਲ ਨੂੰ ਡਿਵਾਈਡ ਕਰਕੇ ਦੇਖੀਏ ਤਾਂ ਹਰ ਸਾਲ ਇੱਕ ਲੱਖ ਨੌਕਰੀ ਤਾਂ ਟੋਟਲ ਪੰਜ ਲੱਖ ਨੌਕਰੀਆਂ ਬਣੀਆਂ। ਸੋ ਪੰਜ ਲੱਖ ਨੌਕਰੀਆਂ ਦੇਣ ਤੋਂ ਬਾਅਦ ਪੰਤਾਲੀ ਲੱਖ ਨੌਕਰੀਆਂ ਕੌਣ ਦੇਵੇਗਾ, ਇੱਕ ਵੱਡਾ ਸਵਾਲ ਇਸ ਬਜਟ ਦੇ ਵਿੱਚ ਵੜ ਕੇ ਬਾਹਰ ਨਿਕਲ ਆਇਆ। ਸੋ ਪੰਜਾਬ ਦੇ ਬਜਟ ਦੇ ਉੱਪਰ ਅਪਡੇਟ ਤੁਹਾਨੂੰ ਇਸ ਤਰ੍ਹਾਂ ਦਿੰਦੇ ਰਵਾਂਗੇ ਤੇ ਤੁਸੀਂ ਦੇਖਦੇ ਰਹੋ Aaj News Wala ਤੇ ਪਰਮਜੀਤ ਨੂੰ ਦੋ ਹਜ਼ਾਰ ਸਾਰਾ ਪਿਆਰ ਭਰੀ ਸਤਿ ਸ਼੍ਰੀ ਅਕਾਲ।